ਖਨੌਰੀ ਪੁਲਿਸ ਨੇ ਆਨਰ ਕਿਲਿੰਗ ਦੇ ਮਾਮਲੇ ਵਿੱਚ ਮ੍ਰਿਤਕ ਲੜਕੀ ਦੇ ਪਿਤਾ ਅਤੇ ਚਾਚਾ ਨੂੰ ਗ੍ਰਿਫਤਾਰ ਕਰ ਲਿਆ ਹੈ ਦੱਸਦੀ ਹੈ ਕਿ ਇਹ ਕਤਲ 2 ਮਹੀਨੇ ਪਹਿਲਾਂ ਹੋਇਆ ਸੀ ਪਰ ਮ੍ਰਿਤਕ ਲੜਕੀ ਦੇ ਪਿਤਾ ਵੱਲੋਂ ਇਸ ਨੂੰ ਆਤਮ ਹੱਤਿਆ ਦਿਖਾਇਆ ਗਿਆ ਸੀ ਪਰ ਪੁਲਿਸ ਨੇ ਜਾਂਚ ਤੋਂ ਬਾਅਦ ਆਨਰ ਕਿਲਿੰਗ ਦਾ ਮਾਮਲਾ ਦਰਜ ਕਰਕੇ ਮ੍ਰਿਤਕ ਲੜਕੀ ਦੇ ਪਿਤਾ ਅਤੇ ਚਾਚਾ ਨੂੰ ਗ੍ਰਿਫਤਾਰ ਕਰ ਲਿਆ ਹੈ ਸੁਣੋ ਕੀ ਹੈ ਪੂਰਾ ਮਾਮਲਾ ਇੱਕ ਸਾਨੂੰ ਇੱਕ ਸੀਕ੍ਰੀਟ ਇਨਫੋਰਮੇਸ਼ਨ ਆਈ ਸੀਗੀ ਕਿ ਮੰਡਵੀ ਪਿੰਡ ਦੇ ਵਿੱਚ ਇੱਕ ਸ਼ੇਰ ਚੰਦ ਨਾਂ ਦਾ ਵਿਅਕਤੀ ਹੈ ਤੇ ਜਿਨ੍ਹਾਂ ਦੇ ਘਰ ਦੇ ਵਿੱਚ ਇੱਕ ਲੜਕੀ ਸੀਗੀ ਜਿਹੜੀ ਮੇਜਰ ਸੀਗੀ ਤੇ ਉਹ ਲੜਕੀ ਨੂੰ ਇਹਨਾਂ ਨੇ ਮਾਰ ਦਿੱਤਾ ਹੈਗਾ ਤੇ ਉਹ ਅਸੀਂ ਵੈਰੀਫਾਈ ਕੀਤਾ ਸੀਗਾ ਤੇ ਉਸ ਤੋਂ ਬਾਅਦ ਪਾਇਆ ਕਿ ਇਹ ਜਿਹੜਾ ਇਹਨਾਂ ਨੇ ਸ਼ੇਰ ਚੰਦ ਨੇ ਆਪਣੇ ਭਰਾ ਵਿਕਰਮ ਸਿੰਘ ਨਾਲ ਮਿਲ ਕੇ ਉਸ ਲੜਕੀ ਨੂੰ ਆਪਣੀ ਲੜਕੀ ਨੂੰ ਫਾਹ ਲਾ ਕੇ ਮਾਰਤਾ ਹੈ ਤਾਂ ਅਸੀਂ ਮਕਦਮਾ ਦਰਜ ਕੀਤਾ ਹੈ ਅੱਗੇ ਤਫਤੀਸ਼ ਜਾਰੀ ਹੈ ਮਤੀ ਇਹ ਮਤੀ 26 10 ਨੂੰ ਹੋਇਆ ਸੀਗਾ ਜਦੋਂ ਦੁਪਹਿਰੇ ਲੜਕੀ ਸਕੂਲ ਵਿੱਚ ਪੜਨ ਗਈ ਸੀ ਤਾਂ ਉਦੋਂ ਫਿਰ ਇਹ ਦੇ ਪਿਓ ਨੂੰ ਕੋਈ ਲੱਗਿਆ ਸੀਗਾ ਵੀ ਮੇਰੀ ਲੜਕੀ ਕਿਸੇ ਨਾਲ ਰਿਲੇਸ਼ਨ ਚ ਹੈਗੀ ਤੇ ਉਦੋਂ ਇਹਨੇ ਨੇ ਲੜਕੀ ਆ ਜਿਹੜੀ ਸਕੂਲੋਂ ਲਿਆ ਕੇ ਤੇ ਆਪਣੇ ਘਰ ਦੇ ਅੰਦਰ ਹੀ ਦੁਪਹਿਰੇ ਉਹਨੂੰ ਫਾਹਾ ਲਾਤਾ ਸੀਗਾ ਤੇ ਉਹਦਾ ਕਤਲ ਕਰਤਾ ਸੀਗਾ ਇਹ ਹੁਣ 1.5 ਮਹੀਨੇ ਬਾਅਦ ਸਾਨੂੰ ਪਤਾ ਲੱਗਿਆਗਾ ਡੈੱਡ ਬੋਡੀ ਤਾਂ ਇਹਨਾਂ ਨੇ ਡਿਸਪੋਜ਼ ਆਫ ਕਰਤੀ ਐ ਤੇ ਬਾਕੀ ਆਈ ਵਿਟਨੈਸ ਹੈਗੇ ਨੇਗੇ ਤੇ ਅੱਗੇ ਜੋ ਵੀ ਸਾਡੇ ਕੋਲੇ ਐਵੀਡੈਂਸ ਹੈਗੇ ਨੇਗੇ ਤੇ ਉਹਦੇ ਮੁਤਾਬਕ ਅਸੀਂ ਕਾਰਵਾਈ ਕਰ ਰਹੇ ਹਾਂ ਕਿਹੜੇ ਕਿਹੜੇ ਇਹ 302 201 34 ਆਈਪੀਸੀ ਦੇ ਵਿੱਚ ਮੁਕੱਦਮਾ ਨੰਬਰ 93 ਥਾਣਾ ਖਨੋਰੀ ਦੇ ਵਿੱਚ ਦਰਜ ਕੀਤਾ ਗਿਆਗਾ ਇਹਦੇ ਵਿੱਚ ਦੋ ਦੋਸ਼ੀ ਸੀਗੇ ਇੱਕ ਇਹਦਾ ਲੜਕੀ ਦਾ ਪਿਓ ਸੀਗਾ ਮਰਨ ਵਾਲੀ ਦਾ ਸ਼ੇਰ ਚੰਦ ਤੇ ਇੱਕ ਇਹਦਾ ਚਾਚਾ ਹੈਗਾ ਵਿਕਰਮ ਇਹ ਦੋਨੇ ਗ੍ਰਿਫਤਾਰ ਕਰ ਲੈਣਗੇ